ਇਹ ਇੱਕ ਸੌ ਪੰਜਾਹਵਾਂ ਬੱਚਾ ਹੈ ਔਰ ਇਹ ਲੜਕੀ ਹੈ। ਔਰ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਇੱਥੇ ਰੈੱਡ ਕ੍ਰਾਸ ਵੱਲੋਂ ਜਿਹੜੀ ਇਹ ਪੰਗੂੜਾ ਸੰਸਥਾ ਚਲਾਈ ਜਾ ਰਹੀ ਹੈ, ਬੜੀ ਯੂਨੀਕ ਹੈ। ਔਰ ਇਹਦੇ 'ਚ ਜਿਹੜੇ ਕੋਈ ਬੱਚੇ ਕੋਈ ਅਬੰਡਨ ਕਰ ਦਿੱਤੇ ਜਾਂਦੇ ਸੀਗੇ ਜਾਂ ਕਿਤੇ ਸਿੱਟ ਦਿੱਤੇ ਜਾਂਦੇ ਸੀ ਕਿਸੇ ਨਾ ਕਿਸੇ ਕਾਰਨ ਵਸ਼, ਉਹ ਬੱਚਿਆਂ ਨੂੰ ਬਚਾਉਣ ਵਾਸਤੇ ਇਹ ਇੱਕ ਵਰਦਾਨ ਸਾਬਤ ਹੋਈ ਹੈ। ਸੰਸਥਾ ਜਿਹੜੀ ਦੋ ਹਜ਼ਾਰ ਅੱਠ ਇੱਕ ਜਨਵਰੀ ਤੋਂ ਹੋਂਦ ਵਿੱਚ ਆਈ ਸੀਗੀ ਔਰ ਇਸ ਬੱਚੀ ਦੇ ਆਉਣ ਨਾਲ ਇਹ ਇੱਕ ਸੌ ਪੰਜਾਹਵਾਂ ਬੱਚਾ ਹੈ ਜਿਹੜਾ ਇਸ ਸੰਸਥਾ ਦੇ ਵੱਲੋਂ ਬਚਾਇਆ ਗਿਆ। ਔਰ ਇੱਕ ਪ੍ਰੋਪਰ ਅਡਾਪਸ਼ਨ ਦੀ ਵਿਧੀ ਅਪਣਾਈ ਜਾਂਦੀ ਹੈ। ਪਹਿਲਾਂ ਮੈਡੀਕਲ ਕਰਾਇਆ ਜਾਂਦਾ, ਅਡਾਪਸ਼ਨ ਵਾਸਤੇ ਸਾਰੇ ਪੇਪਰਸ ਕੀਤੇ ਜਾਂਦੇ ਆ। ਤੇ ਮੈਂ ਸਮਝਦਾ ਕਿ ਬੜੀ ਇਸ ਅੰਮ੍ਰਿਤਸਰ ਦੇ ਸ਼ਹਿਰ ਦੇ ਵਿੱਚ ਬਹੁਤ ਹੀ ਵਧੀਆ ਸੰਸਥਾ ਚੱਲ ਰਹੀ ਹੈ।
ਸਰ, ਸਾਡੇ ਰਾਹੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਆਪਣੇ ਬੱਚੇ ਦੇ?
ਦੇਖੋ, ਅਜਿਹੇ ਬੱਚੇ ਅਬੰਡਨ ਕੀਤੇ ਜਾਂਦੇ ਆ ਤੇ ਦੇਖੋ ਇਹਦੇ ਵਿੱਚ ਜ਼ਿਆਦਾਤਰ ਲੜਕੀਆਂ ਹੁੰਦੀਆਂ, ਜਿੱਥੋਂ ਇਹ ਲੱਗਦਾ ਕਲੀਅਰ ਹੁੰਦਾ ਕਿ ਗਰਲ ਚਾਈਲਡ ਵਾਸਤੇ ਜਾਂ ਬੱਚੀ ਵਾਸਤੇ ਲੋਕ ਉਹਨੂੰ ਪਾਲਣਾ ਕਈ ਵਾਰੀ ਬੋਝ ਮਹਿਸੂਸ ਕਰਦੇ ਆ। ਇਹੀ ਕਾਰਨ ਹੈ ਕਿ ਸਮਾਜ ਦੇ ਵਿੱਚ ਅਜੇ ਵੀ ਅੱਜ ਦੇ ਦਿਨ ਵਿੱਚ ਵੀ ਬੱਚਿਆਂ ਨੂੰ ਸਥਾਨ ਨਹੀਂ ਦਿੱਤਾ ਜਾਂਦਾ। ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈ, ਅਪੀਲ ਹੈ ਸਾਰੇ ਸਿਟੀਜ਼ਨਸ ਨੂੰ, ਸਾਰੇ ਸ਼ਹਿਰੀਆਂ ਨੂੰ, ਨਿਵਾਸੀਆਂ ਨੂੰ ਕਿ ਬੱਚਿਆਂ ਨੂੰ ਉਨੀ ਹੀ ਇੰਪੋਰਟੈਂਸ ਦੇਣੀ ਚਾਹੀਦੀ ਹੈ। ਤੁਸੀਂ ਦੇਖਿਆ ਹੋਣਾ ਅੱਜ ਹੀ ਇੱਕ ਰਿਜ਼ਲਟ ਆਇਆ ਜਿਹੜਾ ਦਸਵੀਂ ਦਾ, ਜਿਹਦੇ ਵਿੱਚ ਬੱਚਿਆਂ ਨੇ ਮੁੰਡਿਆਂ ਨਾਲੋਂ ਬੈਟਰ ਪਰਫਾਰਮੈਂਸ ਦਿੱਤੀ ਹੈ ਕਿਤੇ। ਤੇ ਇੱਥੋਂ ਇਹ ਵੀ ਪਤਾ ਲੱਗਦਾ ਕਿ ਉਹਨਾਂ 'ਚ ਕਿਸੇ ਵੀ ਕੰਮ ਦੀ ਜਿਹੜੀ ਕੈਪੇਬਿਲਿਟੀ ਹੈ ਉਹ ਮੁੰਡਿਆਂ ਤੋਂ ਘੱਟ ਨਹੀਂ, ਸਗੋਂ ਵੱਧ ਭਾਵੇਂ ਹੋਵੇ। ਆਮ ਸਮਾਜ ਦੇ ਵਿੱਚ ਭਾਵੇਂ ਕਿਹਾ ਜਾਂਦਾ ਕਿ ਬੱਚੀਆਂ ਆਪਣੇ ਪੇਰੈਂਟਸ ਦੇ ਜ਼ਿਆਦਾ ਕੰਮ ਆਉਂਦੀਆਂ, ਬੁਢਾਪੇ ਵਿੱਚ ਵੀ ਜ਼ਿਆਦਾ ਤੇ ਪਿਆਰ ਦੇ ਨਾਲ ਬੱਚਿਆਂ ਆਪਣੇ ਪੇਰੈਂਟਸ ਦੀ ਸੇਵਾ ਕਰਦੀਆਂ। ਸੋ ਮੈਂ ਅਪੀਲ ਕਰਦਾ ਕਿ ਜਿਵੇਂ ਬੇਟੀ ਬਚਾਓ ਬੇਟੀ ਪੜ੍ਹਾਓ ਸਕੀਮ ਦੇ ਤਹਿਤ ਵੀ ਗਵਰਨਮੈਂਟ ਦਾ ਇੰਨਾ ਜ਼ੋਰ ਲੱਗਿਆ, ਬੜੇ ਵਧੀਆ ਤਰੀਕੇ ਦੇ ਨਾਲ ਪ੍ਰੈਸ ਦੇ ਤੇ ਹਰ ਇੱਕ ਸਮਾਜ ਦੇ ਅੰਗ ਦੇ ਰਾਹੀਂ ਇਹ ਪ੍ਰਚਾਰ ਕੀਤਾ ਜਾਂਦਾ। ਸੋ ਇਸ ਅੱਜ ਮੌਕੇ ਤੇ ਵੀ ਮੈਂ ਸਾਰਿਆਂ ਨੂੰ ਇਹੀ ਕਹੂੰਗਾ ਕਿ ਬੱਚਿਆਂ ਦਾ ਪਾਲਣ ਪੋਸ਼ਣ, ਪੜ੍ਹਾਉਣ ਦਾ ਜਿਹੜਾ ਜ਼ਿੰਮਾ ਪੇਰੈਂਟਸ ਬਖੂਬੀ ਨਿਭਾਉਣ, ਤਾਂ ਜੋ ਸਮਾਜ ਜਿਹੜਾ ਇੱਕ ਸੱਭਿਅ ਸਮਾਜ ਵਾਂਗਰ, ਇੱਕ ਐਡਵਾਂਸ ਸੁਸਾਇਟੀ ਵਾਂਗ ਅਸੀਂ ਵੀ ਕਹਿ ਸਕੀਏ ਕਿ ਸਾਡੇ ਕੋਲ ਜਿਹੜੀਆਂ ਬੱਚੀਆਂ ਉਹਨਾਂ ਦਾ ਸਥਾਨ ਬੱਚਿਆਂ ਵਰਗਾ ਹੀ ਹੈ।